ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇਹ ਪਿੰਡ। ਨੇੜੇ ਇਹਦੇ ਇੱਕ ਪਾਸੇ ਹਰੀਕੇ ਕਲਾਂ, ਦੂਜੇ ਪਾਸੇ ਦੋਸਤੋ ਇਹਦੇ ਨੇੜੇ ਦੋਦਾ ਕੌਣੀ, ਇਹ ਪਿੰਡ ਵੀ ਆਸ-ਪਾਸ ਰਹਿ ਜਾਂਦੇ ਆ। ਵੈਸੇ ਥਾਂਦੇ ਵਾਲਾ, ਭੁੱਟੀ ਵਾਲਾ, ਇਹ ਵੀ ਨੇੜੇ ਦੇ ਪਿੰਡ ਹੈ। ਮੁਕਤਸਰ ਜ਼ਿਲ੍ਹੇ ਦਾ ਇਹ ਪਿੰਡ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਕਰਦੇ ਆ ਪਸ਼ੂ ਪਾਲਣ ਦਾ ਕੰਮ ਨਾਲ ਖੇਤੀਬਾੜੀ ਦੇ। ਨਗ ਘਰ 'ਚ ਬਹੁਤ ਸਾਰੇ ਆ ਤੇ ਮੱਝਾਂ ਜੇ ਆਪਾਂ ਦੇਖੀਏ ਤਾਂ ਮੁਰਾ ਜਾਂ ਨੀਲੀ ਰਾਵੀ ਜਾਂ ਗ੍ਰੇਡਡ ਜਿਹੜਾ ਇਦਾਂ ਦੀ ਇਹਨਾਂ ਕੋਲ ਬਲੱਡ ਲਾਈਨ ਹੈ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਬਿਲਕੁਲ ਹੀ ਤਾਜ਼ੀ ਸੂਈ ਵੀ ਮੱਝ ਬਾਈ ਨੇ ਵਿਕਾਊ ਕੀਤੀ ਹੈ। ਚੰਗੇ ਭਾਰੇ ਢਾਂਚੇ ਦੀ ਮੱਝ, ਪਿਛਲੇ ਸੂਏ ਸਿਆਲਾਂ 'ਚ ਸੂਈ ਸੀ ਤੇ ਬਾਈ ਹੋਰੀ ਦੱਸਦੇ ਵੀ ਬੜਾ ਚੰਗਾ ਇਹਨੇ ਦੁੱਧ ਦਿੱਤਾ। ਬਾਕੀ ਡਿਟੇਲ ਆਪਾਂ ਪੁੱਛਾਂਗੇ। ਇਸ ਵਾਰ ਇਹ ਤਾਜ਼ੀ ਸੂਈ ਹੈ ਤੇ ਇਹਨੇ ਬੱਚਾ ਕੱਟੇ ਨੂੰ ਜਨਮ ਦਿੱਤਾ। ਸੋ ਆਓ ਜਾਣਕਾਰੀ ਲਈਏ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹਨੂੰ ਜਚੂ ਉਹ ਵੀਰ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਆ ਕੇ ਦੇਖਣਾ ਪਸ਼ੂ ਨੂੰ ਤੇ ਉਹਦੀ ਤਸੱਲੀ ਕਰਨਾ ਤੁਹਾਡਾ ਕੰਮ ਹੈ। ਆਓ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਨਾਮ ਦੱਸ ਦਿਓ ਬਾਈ ਆਪਣਾ।
ਮੈਂ ਹਰਦੀਪ ਸਿੰਘ, ਸਨ ਆਫ ਸ਼ੇਰ ਸਿੰਘ।
ਠੀਕ ਹੈ ਹਰਦੀਪ ਬਾਈ, ਅੱਜ ਇੱਕ ਆਪਾਂ ਮੱਝ ਵੇਚਣ ਲੱਗੇ ਹੋਏ। ਪਸ਼ੂ ਤਾਂ ਪਹਿਲਾਂ ਇਹ ਦੱਸਿਓ ਵੀ ਘਰ ਦੇ ਹੀ ਆਪਣੇ?
ਨਹੀਂ, ਘਰ ਦੇ ਟੋਟਲ ਸਾਰੇ ਆਪਣੇ ਆਪਣੇ।
ਠੀਕ ਹੈ। ਅੱਛਾ, ਇਹ ਮੱਝ ਕਿੰਨਵਾਂ ਸੂਆ ਸੂਪੀ ਬਾਈ?
ਤੀਜੇ ਸੂਆ।
ਕਦੋਂ ਸੂਈ ਹੈ ਇਹ?
ਇਹ ਅੱਜ ਸੁਬਹ 2 ਵਜੇ।
ਅੱਜ ਸਵੇਰ 2 ਵਜੇ ਸੂਈ?
2 ਵਜੇ ਸ਼ਾਮ।
ਠੀਕ ਹੈ, ਦੁਪਹਿਰੇ 2 ਵਜੇ ਸੂਈ ਹੈ।
ਦੁਪਹਿਰੇ 2 ਵਜੇ।
ਠੀਕ ਹੈ। ਅੱਛਾ ਬਾਈ, ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਸ ਮੱਝ ਨੇ?
18-19 ਲੀਟਰ ਪਲੱਸ ਹੋਊਗਾ।
ਠੀਕ ਹੈ, 18-19 ਲੀਟਰਾਂ ਨੂੰ ਦੁੱਧ ਪਿਛਲੇ ਸੂਏ 'ਚ ਦਿੱਤਾ ਹੈ। ਪਿਛਲੇ ਸੂਏ ਠੰਡ 'ਚ ਸੂਈ ਸੀ?
ਠੰਡ ਚ, ਹਾਂ, ਪੂਰੇ ਚ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ, ਰੇਟ ਕੀ ਰੱਖਦੇ ਹੋ?
ਇਹਦਾ 1.40।
1,40,000।
ਹਾਂ।
ਠੀਕ ਹੈ। ਸੋ ਦੋਸਤੋ, ਅੱਜ ਦਿਨੇ 2 ਵਜੇ ਸੂਈ ਹੈ, ਵੀਡੀਓ ਬਣਾ ਰਿਹਾ ਮੈਂ, ਲਗਭਗ ਟਾਈਮ ਜਿਹੜਾ ਉਹ 6 ਵਜੇ ਦੇ ਆਸ-ਪਾਸ ਦਾ ਹੈ। ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਬਾਈ ਹੋਰਾਂ ਤੋਂ ਜੋ ਪੁੱਛਿਆ ਉਹਦੇ ਮੁਤਾਬਕ ਇਹਦੀ ਜੇਰ ਜਿਹੜੀ ਉਹ ਪੈ ਗਈ ਸੀ। ਪੁੜੇ ਟੋਏ ਪੈਂਦੇ ਦਿਸਦੇ ਹੋਣਗੇ, ਵੈਸੇ ਚੱਕ ਗਈ ਹੈ, ਪੱਠਾ ਖਾਣਾ ਸ਼ੁਰੂ ਕਰਤਾ। ਬੱਚੇ ਬਹੁਤ ਵੱਡੇ ਨੂੰ ਇਹਨੇ ਜਨਮ ਦਿੱਤਾ ਕਿਉਂਕਿ ਮੱਝ ਦਾ ਢਾਂਚਾ ਆਪਦਾ ਚੰਗਾ ਖੁੱਲਾ ਡੁੱਲਾ ਹੈ। ਖੋਲੋ ਬਾਈ ਤੋਰ ਕੇ ਨੂੰ, ਤੋਰ ਕੇ ਤੁਹਾਨੂੰ ਦਿਖਾਉਣੇ ਆ। 1,40,000 ਰੇਟ ਬਾਈ ਨੇ ਰੱਖਿਆ, ਮਾਣ ਤਾਣ ਹੋਊਗਾ ਵਿੱਚੋਂ। ਦੁੱਧ ਬਿਨਾਂ ਸ਼ੱਕ ਕਿਉਂਕਿ 2 ਵਜੇ ਸੂਈ ਆ, ਜੇਰ ਪੈ ਗਈ ਆ ਤੇ ਇਹਦਾ ਮਤਲਬ ਦੁੱਧ ਇਹਦਾ ਕੁਛ ਚੋਇਆ ਵਿਆ ਹੋਊਗਾ। ਤੁਸੀਂ ਹਵਾਨੇ ਦੀ ਜੱਜਮੈਂਟ ਹੁਣ ਉਸ ਹਿਸਾਬ ਤੇ ਕਰ ਲਿਓ। ਬਾਕੀ ਇਹਦੇ ਢਾਂਚੇ ਤੋਂ ਵੀ ਤੁਹਾਨੂੰ ਜੱਜਮੈਂਟ ਹੋਊ ਵੀ ਦੁੱਧ ਕਿੰਨਾ ਕੁ ਦੇ ਦੂ। ਬਾਈ ਕਹਿੰਦਾ ਵੀ ਪਿਛਲੇ ਸੂਏ 18 ਲੀਟਰਾਂ ਨੂੰ ਦੁੱਧ ਇਹਦਾ ਚੋਂਦੇ ਰਹੇ ਆ, ਪਰ ਉਦੋਂ ਇਹ ਠੰਡ 'ਚ ਸੂਈ ਸੀ, ਇਸ ਵਾਰ ਰੁੱਤ ਗਰਮੀ ਦੀ ਹੈ। ਸੋ ਕਿੰਨਾ ਦੁੱਧ ਚੋ ਲਓਗੇ ਤੁਹਾਡੀ ਸਮਝ ਹੈ। ਭਾਰੀ ਮੱਝ ਇਦਾਂ ਦੀ ਮੱਝ ਹੈ ਦੋਸਤੋ ਵੀ ਦੁੱਧ ਵੀ ਸੋਹਣਾ ਦਿੰਦੀ ਰਹੂਗੀ ਤੇ ਇਹਦੇ ਟੀਕਾ ਜਿਹੜਾ ਮਰਜ਼ੀ ਭਰਾ ਲਿਓ ਕਿਉਂਕਿ ਆਪ ਇਹ ਥੋੜਾ ਗ੍ਰੇਡਡ ਪੱਖ 'ਚ ਹੈ ਤੇ ਉਸੇ ਤਰ੍ਹਾਂ ਦਾ ਹੀ ਬੱਚਾ ਦੇ ਦੂਗੀ। ਐਂ ਬਾਈ ਥੋੜੀ ਲੰਬੀ ਤੋਰ ਦਈਏ। ਸੋ ਖੇਤੀਬਾੜੀ ਦੇ ਨਾਲ ਨਾਲ ਬਾਈ ਹੋਰਾਂ ਕੋਲ ਪਸ਼ੂ ਰੱਖੇ ਵੇ। ਇੱਕ ਵਾਰ ਤਾਜੀ ਸੂਈ ਹੋ ਸਕਦਾ ਬੱਚੇ ਕੋਲ ਜਾਵੇ ਮੱਝ। ਬਾਕੀ ਫੇਰ ਮੋੜਾਂਗੇ ਇੱਧਰਲੇ ਪਾਸੇ ਨੂੰ ਤੋਰਨ ਵਾਸਤੇ। ਹਵਾਨਾ ਹੁਣ ਵੀ ਚੰਗਾ ਦਿਸਦਾ, ਪੂਰਾ ਭਰਿਆ ਹੋਇਆ ਹਵਾਨਾ ਹੀ ਹੈ, ਹਾਲਾਂਕਿ ਕੁਛ ਦੁੱਧ ਚੋਇਆ ਵੀ ਹੋਊਗਾ।
ਸੋ ਦੋਸਤੋ, ਥਣ ਦਾ ਸਾਈਜ਼ ਇਹਦਾ ਫੇਰ ਦੇਖੋ। ਆਪਾਂ ਉਧਰ ਨੂੰ ਇੱਕ ਵਾਰ ਤੋਰਦੇ ਆਂ, ਜਦੋਂ ਵਾਪਸ ਮੁੜੂ ਉਦੋਂ ਸੂਰਜ ਬੈਕ ਸਾਈਡ ਤੇ ਹੋ ਜਾਊਗਾ, ਹਵਾਨਾ ਤੁਹਾਨੂੰ ਹੋਰ ਕਲੀਅਰ ਹੋ ਜਾਣਾ। 1,40,000 ਡਿਮਾਂਡ ਆ ਦੋਸਤੋ। ਸੋਹਣੀ ਮੱਝ ਹੈ, ਤੁਹਾਨੂੰ ਰੁੱਤ ਦੇ ਹਿਸਾਬ ਤੇ ਰੇਟ ਵੀ ਹੋ ਸਕਦਾ ਵੀ ਠੀਕ ਲੱਗੇ, ਕਿਉਂਕਿ ਇਹਦੇ ਚੋਂ ਮਾਣ ਤਾਣ ਵੀ ਹੋਣਾ। ਘੁਮਾ ਲਓ ਬਾਈ। ਉਹ ਭਾਰੇ ਢਾਂਚੇ ਦੀ ਮੱਝ ਦੋਸਤੋ, ਇਹ ਪਿਓਰ ਪੰਜਾਬ ਵਾਲੀ ਮੱਝ ਤੇ ਇਦਾਂ ਦੀਆਂ ਭਾਰੀਆਂ ਮੱਝਾਂ ਜਿਹੜੀਆਂ ਉਹ ਚੰਗੀਆਂ ਰਹਿੰਦੀਆਂ। ਦੁੱਧ ਵਾਲੇ ਪੱਖ ਤੋਂ ਵੀ ਆਸ ਆ ਵੀ ਸੋਹਣਾ ਦਿੰਦੀ ਰਹੂਗੀ। ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਸੋ ਬਿਲਕੁਲ ਹੀ ਤਾਜੀ ਸੂਈ ਵੀ ਮੱਝ ਤੁਹਾਨੂੰ ਦਿਖਾ ਰਿਹਾ, ਹਜੇ ਅੱਜ ਸਵੇਰ ਹੀ ਸੂ ਕੇ ਹਟੀ, ਉਹਦੇ ਕਰਕੇ ਗੋਹਾ ਵੀ ਜਿਹੜਾ ਤੁਸੀਂ ਦੇਖਿਆ ਵੀ ਇਹ ਪਤਲਾ ਹੀ ਕਰ ਰਹੀ ਹੈ, ਕਿਉਂਕਿ ਤਾਜੀ ਸੂਈ ਵੀ ਹੈ। 2 ਵਜੇ ਦੀ ਸੂਈ ਹੈ, 4 ਘੰਟੇ ਹੋਏ ਆ ਇਹਨੂੰ ਸੂਈ ਨੂੰ। ਬੰਨ੍ਹ ਦਿਓ ਬਾਈ, ਲੈ ਚੱਲੋ। ਸੋ ਹੁਣ ਹਵਾਨਾ ਇਹਦਾ ਦੇਖੋ ਤੁਸੀਂ, ਇਹ ਰੁੱਖ ਹੈ ਇਹਦੇ ਹਵਾਨੇ ਦਾ। ਮਾੜਾ ਪਿੱਛੇ ਨੂੰ ਹਟਾਇਓ। ਸੋ ਇਦਾਂ ਦਾ ਰੁੱਖ ਦੋਸਤੋ ਹਵਾਨੇ ਦਾ। ਲੈ ਚੱਲੋ ਬਾਈ, ਤੋਰ ਲਓ, ਕੱਟੇ ਕੋਲ ਹੀ ਲੈ ਜਾਓ ਉਹਨੂੰ। ਵੱਡੀ ਮੱਝ ਹੈ, ਵੱਡੇ ਢਾਂਚੇ ਦੀ, ਉਹਦੇ ਕਰਕੇ ਬੱਚੇ ਵੀ ਵੱਡੇ ਹੀ ਦਿੰਦੀ ਹੈ ਦੋਸਤੋ। ਕੱਟਾ ਬਹੁਤ ਨਰੋਆ ਇਹਨੇ ਜਿਹੜੇ ਨੂੰ ਜਨਮ ਦਿੱਤਾ। ਵੈਸੇ ਆਪ ਵੀ ਮੱਝ ਸੰਭੀ ਆ ਪੂਰੀ। ਪੂਛ ਫੜੀ ਬਾਈ ਮਾੜੀ ਜਿਹੀ। ਉੱਤੋਂ ਢਾਂਚਾ ਦੇਖੋਗੇ ਤੁਸੀਂ, ਖੁੱਲਾ ਡੁੱਲਾ ਦਿਸਦਾ। ਬਾਕੀ ਬਾਈ ਪੂਛ ਫੜ ਲੂਗਾ। ਤੇ ਹੁਣ ਹਵਾਨਾ ਫੇਰ ਦੇਖੋ, ਮਾੜਾ ਹਿਲਾ ਦੇ ਬਾਈ, ਪੂਛ ਹੀ ਖਿੱਚ ਲਾ ਭਾਵੇਂ ਮਾੜੀ ਜਿਹੀ। ਸੋ ਇਹ ਰੁੱਖ ਹੈ ਇਹਦੇ ਹਵਾਨੇ ਦਾ। ਸੋ ਦੁੱਧ ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ। ਛੱਡ ਦਿਓ ਬਾਈ। ਅੱਜ ਦੀ ਵੀਡੀਓ ਦੇ ਇੱਕ ਹੀ ਨਗ ਫੋਰ ਸੇਲ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।